ਅਗਰਵਾਲ ਅਤੇ ਗਰੀਨ ਸਿਟੀ ਕਲੋਨੀ ਦੀਆਂ ਮੁਟਿਆਰਾਂ ਦੇ ਵੱਲੋਂ ਤੀਜ ਦਾ ਤਿਉਹਾਰ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਗਿਆ ਅਤੇ ਪਿਛਲੇ ਕਈ ਸਾਲਾਂ ਤੋਂ ਉਹ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਮਨਾਉਂਦੇ ਨੇ। ਦੱਸ ਦਈਏ ਕਿ ਜਦੋਂ ਲੜਕੀਆਂ ਆਪਣੇ ਸਹੁਰੇ ਪਰਿਵਾਰ ਤੋਂ ਪੇਕੇ ਆ ਕੇ ਆਪਣੀਆਂ ਸਹੇਲੀਆਂ ਦੇ ਨਾਲ ਮਿਲ ਕੇ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ, ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਪੀਂਘਾਂ ਝੂਟੀਆਂ ਜਾਂਦੀਆਂ ਨੇ ਅਤੇ ਬੋਲੀਆਂ ਤੇ ਗਿੱਧਾ ਪਾਇਆ ਜਾਂਦਾ ਹੈ ਅਤੇ ਮਿਲ ਜੁਲ ਕੇ ਉਹਨਾਂ ਦੇ ਵੱਲੋਂ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਦੱਸ ਦਈਏ ਕਿ ਪਹਿਲਾਂ ਸਾਉਣ ਦੇ ਮਹੀਨੇ ਦੇ ਵਿੱਚ ਬਰਸਾਤਾਂ ਦੇ ਬਾਵਜੂਦ ਵੀ ਤੀਆਂ ਦੀ ਰੌਣਕ ਲੱਗੀ ਵੇਖਣ ਨੂੰ ਮਿਲਦੀ ਸੀ, ਪਰ ਹੁਣ ਇਸ ਤਰ੍ਹਾਂ ਦੇ ਤਿਉਹਾਰ ਅਲੋਪ ਹੁੰਦੇ ਜਾ ਰਹੇ ਨੇ ਅਤੇ ਇਸੇ ਤਰੀਕੇ ਦੇ ਨਾਲ ਮੌਸਮ ਦੇ ਵਿੱਚ ਵੀ ਪਹਿਲਾਂ ਵਾਲੇ ਸਮਿਆਂ ਨਾਲੋਂ ਕਾਫੀ ਜ਼ਿਆਦਾ ਬਦਲਾਅ ਆਇਆ ਅਤੇ ਸਾਉਣ ਦੇ ਮਹੀਨੇ ਦੇ ਵਿੱਚ ਕਿਤੇ-ਕਿਤੇ ਹੀ ਝੜੀ ਨਜ਼ਰ ਆਉਂਦੀ ਹੈ।
ਇੱਧਰ ਆ ਜਾਓ ਭਾਈ, ਸਾਰੇ ਇੱਧਰ ਆ ਜਾਓ। ਬੇਟੇ, ਉੱਧਰ ਆ ਜਾਓ, ਉੱਧਰ ਆ ਜਾਓ।
ਅਤੇ ਅੱਜ ਇਸ ਤਿਉਹਾਰ ਸੰਬੰਧੀ ਜਾਗਰੂਕ ਕਰਨ ਦੇ ਲਈ ਗ੍ਰੀਨ ਸਿਟੀ ਅਤੇ ਅਗਰਸੈਨ ਕਲੋਨੀ ਦੀਆਂ ਮੁਟਿਆਰਾਂ ਦੇ ਵੱਲੋਂ ਤੀਆਂ ਦੇ ਤਿਉਹਾਰ ਨੂੰ ਇਕ- ਇਕੱਠੇ ਹੋ ਕੇ ਮਨਾਇਆ ਗਿਆ ਅਤੇ ਕਲੋਨੀ ਦੀਆਂ ਮੁਟਿਆਰਾਂ ਨਛੱਤਰ ਕੌਰ, ਹਰਜੀਤ ਕੌਰ, ਕਮਲਜੀਤ ਕੌਰ, ਰਜਨੀ ਸ਼ਰਮਾ, ਪਰਮਜੀਤ ਕੌਰ ਅਤੇ ਪੂਜਾ ਰਾਣੀ ਨੇ ਦੱਸਿਆ ਕਿ ਅਸੀਂ ਪੂਰਾ ਇੰਤਜ਼ਾਮ ਕਰ ਰਹੇ ਹਾਂ ਕਿ ਕਿ ਹਰ ਤਰ੍ਹਾਂ ਦੇ ਪਕਵਾਨ ਤਿਆਰ ਕੀਤੇ ਜਾਣ। ਇਸ ਦੇ ਨਾਲ ਹੀ ਉਹਨਾਂ ਆਖਿਆ ਕਿ ਅੱਜ ਉਹਨਾਂ ਦੇ ਇਲਾਕੇ ਦੀਆਂ ਮਹਿਲਾਵਾਂ ਦੇ ਵੱਲੋਂ ਮਿਲ ਜੁਲ ਕੇ ਤੀਆਂ ਮਨਾਈਆਂ ਗਈਆਂ ਨੇ। ਇਸ ਦੇ ਨਾਲ ਹੀ ਉਹਨਾਂ ਆਖਿਆ ਕਿ ਸਾਰੀਆਂ ਮਹਿਲਾਵਾਂ ਨੂੰ ਮਿਲ ਜੁਲ ਕੇ ਇਹ ਤਿਉਹਾਰ ਮਨਾਉਣਾ ਚਾਹੀਦਾ, ਭਾਵੇਂ ਉਹ ਪਿੰਡ ਦੇ ਵਿੱਚ ਰਹਿੰਦੇ ਹੋਣ ਜਾਂ ਫਿਰ ਸ਼ਹਿਰਾਂ ਦੇ ਵਿੱਚ।
ਆਸ਼ਾ ਸ਼ਰਮਾ।
ਹਾਂਜੀ।
ਤੀਆਂ ਤਿਉਹਾਰ ਅੱਜ ਕੀ ਕਹਿਣਾ ਚਾਹੁੰਦੇ ਸੀ? ਅਲੋਪ ਹੁੰਦਾ ਜਾ ਰਿਹਾ ਸੀ, ਕੀ ਕਹਿਣਾ ਚਾਹੁੰਦੇ ਸੀ? ਤੀਆਂ ਨੂੰ ਕੀ ਕਹਿਣਾ ਚਾਹੁੰਦੇ ਸੀ? ਤੀਆਂ ਮਨਾਉਣੀ ਚਾਹੀਦੀ ਹੈ?
ਹਾਂਜੀ ਹਾਂਜੀ, ਤੀਆਂ।
ਤੀਆਂ ਜੀ ਬਹੁਤ ਵਧੀਆ ਤਿਉਹਾਰ ਹੈ ਤੇ ਆਪਣੇ ਪੰਜਾਬੀ ਤਿਉਹਾਰ ਹੈ। ਹਰੇਕ ਕੁੜੀਆਂ ਨੂੰ, ਨੂੰਹਾਂ ਨੂੰ ਮਤਲਬ ਇਹ ਤਿਉਹਾਰ ਮਨਾਉਣਾ ਚਾਹੀਦਾ ਹੈ ਰਲ ਮਿਲ ਕੇ।
ਅੱਜ ਮਨਾ ਰਹੇ ਹੋ?
ਹਾਂਜੀ ਹਾਂਜੀ, ਹਮ ਗ੍ਰੀਨ ਸਿਟੀ, ਅਗਰਵਾਲ ਕਲੋਨੀ, ਬਾਹਰ ਸੇ ਵੀ ਲੇਡੀਜ਼ ਆਈ ਹੋਈ ਹੈ।
ਸਾਰੇ ਬਲਾਕਾਂ 'ਚ ਅਲੱਗ-ਅਲੱਗ ਮਨਾਏ ਜਾਂਦੇ ਨੇ, ਹਰ ਸਾਲ ਅਲੱਗ-ਅਲੱਗ ਮਨਾਉਣੇ ਆ।
ਛੱਤਰ ਗੌਰੀ।
ਚਿੱਤਰ ਕੋਲ ਤੀਆਂ ਤਿਉਹਾਰ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕੀ ਮਨਾ ਰਹੇ ਹਾਂ? ਨੱਚ ਰਹੇ, ਇੰਜੋਏ ਕਰ ਰਹੇ ਹਾਂ, ਗਿੱਧਾ ਪਾ ਰਹੇ, ਭੰਗੜਾ ਪਾ ਰਹੇ, ਖਾ ਰਹੇ, ਪੀ ਰਹੇ, ਗੋਲ ਗੱਪੇ, ਟਿੱਕੀਆਂ, ਦਹੀਂ ਭੱਲੇ, ਸਾਰੇ ਬਹੁਤ ਖੁਸ਼ੀਆਂ ਨਾਲ ਮਨਾ ਰਹੇ ਹਾਂ ਜੀ।
ਇੰਜੋਏ ਕਰ ਰਹੇ ਹੋ ਤੀਆਂ ਦਾ?
ਹਾਂ ਜੀ, ਬਹੁਤ ਇੰਜੋਏ ਕਰ ਰਹੇ ਹਾਂ ਜੀ, ਬਹੁਤ।
ਵੀ ਗ੍ਰੀਨ ਸਿਟੀ ਨੇ।
Green city, C block, D block, A block, ਸਾਰੇ ਬਲਾਕ ਇਕੱਠੇ ਹੈ ਜੀ।
ਹਾਂਜੀ, ਗ੍ਰੀਨ ਸਿਟੀ ਚੋਂ।
ਜਿਵੇਂ ਅਲੋਪ ਹੁੰਦਾ ਜਾ ਤੀਆਂ ਤਿਉਹਾਰ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਿਆ ਜੀ ਸਾਨੂੰ। ਇਹ ਤਿਉਹਾਰ ਮਨਾਉਣਾ ਚਾਹੀਦਾ ਸਾਰਿਆਂ ਨੂੰ ਰਲ ਮਿਲ ਕੇ। ਸਾਡੀ ਗਰੀਨ ਸਿਟੀ ਨੇ ਸਾਰਿਆਂ ਨੇ ਮਨਾਇਆ, ਅਗ ਨਾਲ ਅਗਰਵਾਲ ਕਲੋਨੀ ਸਾਰੇ ਬੁਲਾਏ ਨੇ। ਹਰ ਸਾਲ ਮਨਾਇਆ ਜਾਂਦਾ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।